ਪੰਜਾਬ ਦੇ ਕੁਝ ਜ਼ਰੂਰੀ ਮੁੱਦਿਆਂ ਦੇ ਉੱਤੇ ਗੱਲਬਾਤ ਕਰਨ ਲਈ ਹਾਜ਼ਰ ਹਾਂ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, Oneindia Punjabi ਤੇ ਸਵਾਗਤ, ਸਤਿ ਸ੍ਰੀ ਅਕਾਲ ਜੀ। ਤੁਹਾਡੀ ਆਵਾਜ਼ ਨਹੀਂ ਆ ਰਹੀ। ਆਵਾਜ਼ ਆ ਰਹੀ ਹੈ? ਬੋਲੋ ਮਾੜਾ ਜਿਹਾ, ਪਤਾ ਲੱਗੇ।
ਮੈਂ ਪਹਿਲਾਂ ਮਿਊਟ ਸੀ ਓਪਨ ਕਰਤੀ, ਸਤਿ ਸ਼੍ਰੀ ਅਕਾਲ ਹੋ ਗਈ।
ਓਕੇ ਓਕੇ, ਠੀਕ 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 ਠੀਕ। ਮੈਂ ਸ਼ੁਰੂ ਤੋਂ ਸ਼ੁਰੂ ਕਰ ਰਿਹਾ ਹੁਣ ਦੁਬਾਰਾ। ਪੰਜਾਬ ਦੇ ਜ਼ਰੂਰੀ ਮੁੱਦਿਆਂ ਦੇ ਉੱਤੇ ਗੱਲਬਾਤ ਕਰਨ ਲਈ ਹਾਜ਼ਰ ਹਾਂ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, Oneindia Punjabi ਤੇ ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਹਿਬ ਸਿੰਘ ਜੀ, ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਸਭ ਤੋਂ ਪਹਿਲਾਂ ਇੱਕ ਵੱਡੀ ਖਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਜੁੜੀ ਹੋਈ ਹੈ। ਐਸ I T ਦੇ ਵੱਲੋਂ ਜਿਹੜੇ ਚਾਲੀ ਲੋਕ ਨੇ, ਚਾਲੀ ਐਸ ਜੀ ਪੀ ਸੀ ਦੇ ਮੈਂਬਰ ਨੇ, ਉਹ ਸੂਤਰਾਂ ਮੁਤਾਬਿਕ ਸਮਨ ਕੀਤੇ ਜਾਂਦੇ ਆ ਔਰ ਉਹਨਾਂ ਦੇ ਵਿੱਚੋਂ ਸੱਤ ਹਾਜ਼ਰ ਹੁੰਦੇ ਆ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਕਾਰਵਾਈ ਮੰਨੀ ਜਾ ਰਹੀ ਹੈ ਹੁਣ ਤੱਕ, ਕਿਉਂਕਿ ਕੱਲ੍ਹ ਜੇ ਆਪਾਂ ਗੱਲ ਕਰੀਏ ਤਾਂ ਕੁਝ ਦਸਤਾਵੇਜ਼, ਕੁਝ ਡਾਕੂਮੈਂਟਸ ਜਿਹੜੇ ਆ ਉਹ ਹਵਾਲੇ ਲਏ ਗਏ ਤੇ ਅੱਜ ਇਹ ਸਮਨ ਭੇਜ ਦਿੱਤੇ ਗਏ। ਕਿਵੇਂ ਦੇਖ ਰਹੇ ਹੋ? ਪਹਿਲਾਂ ਇਸੇ ਚੀਜ਼ ਤੋਂ ਸ਼ੁਰੂ ਕਰਦੇ ਹਾਂ।
ਦੇਖੋ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਹੈ ਜਿਹੜੀ, ਉਹਨਾਂ ਨੇ SGPC ਨਾਲ ਸੰਬੰਧਿਤ ਔਰ ਕੁਝ SGPC ਤੋਂ ਬਿਨਾਂ ਕੁਝ ਲੋਕਾਂ ਨੂੰ ਸੰਮਨ ਕੀਤੇ ਨੇ, ਕੁਝ ਮੁਲਾਜ਼ਮ ਵੀ ਹੈ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਦੇ ਤੇ ਕੀ ਰਿਐਕਟ ਕਰਦੀ ਹੈ, ਇਹਦਾ ਪਤਾ ਤਾਂ ਕੱਲ੍ਹ ਲੱਗੇਗਾ, ਸ਼ਨੀਵਾਰ ਨੂੰ ਲੱਗੇਗਾ, ਕਿਉਂਕਿ ਸ਼ਨੀਵਾਰ ਨੂੰ ਮੀਟਿੰਗ ਵੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ। ਪਰ ਇੱਕ ਗੱਲ ਸਾਫ਼ ਹੈ, ਸਿੱਟ ਨੇ ਜਿਹੜੀ ਚਾਲੀ ਲੋਕਾਂ ਨੂੰ ਸੰਮਨ ਕੀਤਾ ਹੈ, ਇਹਦਾ ਮਤਲਬ ਹੈ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੀ ਇਨਵੈਸਟੀਗੇਸ਼ਨ ਹੈ ਉਹ ਆਨਗੋਇੰਗ ਹੈ, ਉਹ ਰੁਕੀ ਨਹੀਂ ਹੈ। ਜਦੋਂ ਮੁੱਖ ਮੰਤਰੀ ਭਗਵੰਤ ਮਾਨ ਪੰਦਰਾਂ ਤਰੀਕ ਨੂੰ ਪੇਸ਼ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ, ਭਾਵੇਂ ਉਹਨਾਂ ਨੇ ਮਾਘੀ ਮੇਲੇ ਦੌਰਾਨ ਜਿਹੜੇ ਕੁਝ ਪਵਿੱਤਰ ਸਰੂਪਾਂ ਦੀ ਜਾਣਕਾਰੀ ਮਿਲਣ ਦੀ ਜਿਹੜੀ ਗੱਲ ਆਖੀ ਸੀ ਉਹਨਾਂ ਨੇ ਮਾਘੀ ਦੇ ਮੰਚ ਤੋਂ, ਉਹਨੂੰ ਲੈ ਕੇ ਕੁਝ ਕਨਫਿਊਜ਼ਨ ਆਈ, ਲੇਕਿਨ ਹੌਲੀ ਹੌਲੀ ਉੱਥੇ ਇਹ ਗੱਲਾਂ ਸਾਫ਼ ਹੋ ਗਈਆਂ ਕਿ ਬਹੁਤ ਸਾਰੇ ਪਵਿੱਤਰ ਸਰੂਪ ਜਿਹੜੇ ਬੰਗਾ ਦੀ ਉਸ ਧਾਰਮਿਕ ਥਾਂ ਦੇ ਉੱਤੇ ਮੌਜੂਦ ਨੇ, ਉਹਨਾਂ ਦੀ ਜਿਹੜੀ ਉਹਨਾਂ ਦੀ ਜਾਣਕਾਰੀ ਹੈ ਜਿਹੜੀ ਉਹ ਆ ਗਈ ਹੈ ਕਿ ਉਹ ਜਿਹੜੀ ਜਿਹੜੀ ਉਹਨਾਂ ਪਵਿੱਤਰ ਸਰੂਪਾਂ ਦੀ ਜਿਹੜੀ ਛਪਾਈ ਹੈ ਉਹ ਉਸ ਵੇਲੇ ਦੀ ਹੋਈ ਹੋਈ ਹੈ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨੰਬਰ ਲਾਉਣ ਦਾ ਸਿਸਟਮ ਸ਼ੁਰੂ ਨਹੀਂ ਸੀ ਕੀਤਾ, ਕਿਉਂਕਿ ਪੁਰਾਣੇ ਸਮਿਆਂ 'ਚ ਬਹੁਤ ਸਾਰੇ ਪ੍ਰਿੰਟਿੰਗ ਪ੍ਰੈਸਾਂ ਕੋਲੇ ਇਹ ਅਧਿਕਾਰ ਸੀ ਕਿ ਉਹ ਪਵਿੱਤਰ ਸਰੂਪਾਂ ਦੀ ਛਪਾਈ ਕਰਦੇ ਸੀ। ਹਾਲਾਂਕਿ ਜਿਹੜੇ ਬੰਗਾ ਦੇ ਰਾਜਾ ਸਾਹਿਬ ਵਿਖੇ ਸਾਰੀ ਜਾਣਕਾਰੀ ਆਈ ਸੀ ਇੱਕ ਸੌ ਉਣਹੱਤਰ ਸਰੂਪਾਂ ਦੀ, ਉਹ ਸਾਰੀ ਗੱਲ ਤਾਂ ਸਾਫ਼ ਹੋ ਗਈ। ਜਾਣਕਾਰੀ SGPC ਕੋਲੋਂ ਵੀ ਮਿਲੀ ਹੈ, ਜਾਣਕਾਰੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੇ ਵੀ ਹਾਸਲ ਕੀਤੀ ਔਰ ਰਾਜਾ ਸਾਹਿਬ ਜਿਹੜਾ ਬੰਗਾ ਵਿਖੇ ਹੈ, ਉਹਨਾਂ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਨੇ ਵੀ ਬਹੁਤ ਸਾਰੀਆਂ ਜਾਣਕਾਰੀਆਂ ਦਿੱਤੀਆਂ ਕਿ ਉਹਨਾਂ ਕੋਲੇ ਸਾਰਾ ਰਿਕਾਰਡ ਹੈ। ਹੁਣ ਵਿਸ਼ਾ ਆ ਗਿਆ ਅਗਲਾ। ਹੁਣ ਕਿਉਂਕਿ ਸਿੱਟ ਤਿੰਨ ਸੌ ਅਠਾਈ ਪਵਿੱਤਰ ਸਰੂਪਾਂ ਦੀ ਜਾਣਕਾਰੀ ਦੇ ਮਾਮਲੇ 'ਚ ਅੱਗੇ ਵਧ ਰਹੀ ਹੈ, ਸੋ ਸਿੱਟ ਨੂੰ ਇਹ ਵੀ ਪਤਾ ਲੱਗ ਗਿਆ ਕਿ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਤੇ ਪਵਿੱਤਰ ਸਰੂਪ ਮੌਜੂਦ ਨੇ, ਜਿਨ੍ਹਾਂ ਦੀ ਜਿਹੜੀ ਜਾਣਕਾਰੀ ਹੈ ਉਹ ਜ਼ਰੂਰੀ ਨਹੀਂ ਹੈ ਕਿ ਉਹ ਸਾਰਿਆਂ ਨੂੰ ਨੰਬਰ ਲੱਗੇ ਹੋਣ ਜਾਂ ਉਹ ਸਾਰੇ ਰਿਕਾਰਡ 'ਚ ਹੋਣ, ਕਿਉਂਕਿ ਪੁਰਾਣੇ ਸਮਿਆਂ 'ਚ ਜਿਹੜੀ ਪਵਿੱਤਰ ਸਰੂਪਾਂ ਦੀ ਪ੍ਰਿੰਟਿੰਗ ਹੁੰਦੀ ਸੀ ਉਹ ਬਹੁਤ ਸਾਰੇ ਅਧਿਕਾਰਿਕ ਪ੍ਰੈਸਾਂ ਸੀ ਉਸ ਵੇਲੇ, ਉਹ ਛਪਾਈ ਕਰਦੀਆਂ ਸੀ। ਪਰ ਕਿਉਂਕਿ ਦੋ ਹਜ਼ਾਰ ਅੱਠ ਦੇ ਵਿੱਚ ਇੱਕ ਕਾਨੂੰਨ ਬਣਿਆ, ਜਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਐਕਟ ਦੋ ਹਜ਼ਾਰ ਅੱਠ, ਦੋ ਹਜ਼ਾਰ ਅੱਠ ਤੋਂ ਬਾਅਦ ਇਹ ਵਿਵਸਥਾ ਬਣੀ ਕਿ ਜਿੰਨੇ ਵੀ ਸਰੂਪਾਂ ਦੀ ਛਪਾਈ ਹੋਏਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਾਣਕਾਰੀ 'ਚ ਹੋਏਗੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਤਰੀਕੇ ਨਾਲ ਇਹ ਤੈਅ ਕਰੇਗੀ। ਹੁਣ ਕਿਉਂਕਿ ਜਿਹੜੇ ਪਵਿੱਤਰ ਸਰੂਪਾਂ ਦੀ ਜਾਣਕਾਰੀ ਦੀ ਗੱਲ ਹੋ ਰਹੀ ਹੈ ਤਿੰਨ ਸੌ ਅਠਾਈ, ਜਿਨ੍ਹਾਂ ਦੀ ਜਾਣਕਾਰੀ ਹਾਸਲ ਕਰਨੀ ਹੈ ਪੁਲਿਸ ਨੇ ਸਾਹਿਬ ਜੀ, ਉਹਨਾਂ ਦੇ ਮਾਮਲੇ 'ਚ ਪੁਲਿਸ ਦੋ ਹਜ਼ਾਰ ਅੱਠ ਤੋਂ ਬਾਅਦ ਸਾਰੇ ਰਿਕਾਰਡ ਨੂੰ ਪਤਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਔਰ ਜਿਹੜੇ ਮਾਮਲੇ ਸੀ ਜਦੋਂ ਗੋਬਿੰਦ ਸਿੰਘ ਲੌਂਗੋਵਾਲ ਪ੍ਰਧਾਨ ਸੀ ਜਾਂ ਉਸ ਤੋਂ ਪਹਿਲਾਂ ਜਥੇਦਾਰ ਅਵਤਾਰ ਸਿੰਘ ਮੱਕੜ ਵੀ ਰਹੇ, ਉਸ ਤੋਂ ਪਹਿਲਾਂ ਬੀਬੀ ਜਗੀਰ ਕੌਰ ਹੋਣੀ ਵੀ ਰਹੇ, ਔਰ ਗੋਬਿੰਦ ਸਿੰਘ ਲੌਂਗੋਵਾਲ ਤੋਂ ਬਾਅਦ ਲਗਾਤਾਰ ਸਾਨੂੰ ਪਤਾ ਹੈ ਕਿ ਹਰਜਿੰਦਰ ਸਿੰਘ ਧਾਮੀ ਵੀ ਪ੍ਰਧਾਨ ਰਹੇ। ਜਦੋਂ ਗਿਆਨੀ ਹਰਪ੍ਰੀਤ ਸਿੰਘ ਕਾਰਜਕਾਰੀ ਪ੍ਰਧਾਨ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੀਹ ਸੌ ਵੀਹ ਦੇ ਸਮੇਂ, ਉਸ ਵੇਲੇ ਇਹ ਪੂਰੇ ਮਾਮਲੇ ਬਾਹਰ ਆਏ, ਜਿਹੜੀ ਪਵਿੱਤਰ ਸਰੂਪਾਂ ਦੀ ਤਿੰਨ ਸੌ ਅਠਾਈ ਪਵਿੱਤਰ ਸਰੂਪਾਂ ਦੀ ਜਾਣਕਾਰੀ ਨਹੀਂ ਮਿਲ ਰਹੀ ਔਰ ਇਸੇ ਦੀ ਇਨਵੈਸਟੀਗੇਸ਼ਨ ਸਿੱਟ ਕਰ ਰਹੀ ਹੈ। ਹੁਣ ਸਿੱਟ ਨੇ, ਸਭ ਨੂੰ ਪਤਾ ਹੈ ਕਿ ਇੱਕ ਸੀਏ ਕੋਹਲੀ ਸਾਹਿਬ ਅਰੈਸਟ ਕੀਤੇ ਸੀ, ਫਿਰ ਇੱਕ ਕਮਲਜੀਤ ਸਿੰਘ ਨਾਂ ਦੇ ਵਿਅਕਤੀ ਨੂੰ ਅਰੈਸਟ ਕੀਤਾ ਸੀ। ਸਿੱਟ ਨੂੰ ਉਹਨਾਂ ਕੋਲੋਂ ਵੀ ਕਈ ਮਹੱਤਵਪੂਰਨ ਜਾਣਕਾਰੀਆਂ ਮਿਲੀਆਂ। ਸਿੱਟ ਨੇ ਕੁਝ ਹੋਰ ਲੋਕਾਂ ਤੋਂ ਵੀ ਬਿਆਨ ਲਏ ਜਿਨ੍ਹਾਂ ਦੇ ਖਿਲਾਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਨੁਸ਼ਾਸਨੀ ਕਾਰਵਾਈ ਕੀਤੀ ਸੀ। ਹੁਣ ਸਿੱਟ ਨੇ SGPC ਤੋਂ ਵੀ ਕੁਝ ਜ਼ਰੂਰੀ ਜਾਣਕਾਰੀਆਂ ਵੀਰਵਾਰ ਨੂੰ ਹਾਸਲ ਕੀਤੀਆਂ ਸੀ। ਹਾਲਾਂਕਿ ਸਿੱਟ ਦੇ ਜਿਹੜੇ ਮੁਖੀ ਨੇ ਜਗਤਪ੍ਰੀਤ ਸਿੰਘ, ਉਹਨਾਂ ਦਾ ਇਹ ਕਹਿਣਾ ਸੀ ਕਿ ਅਸੀਂ ਵੀਹ ਪੁਆਇੰਟ ਦੇ ਆਧਾਰਿਤ ਜਾਣਕਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਮੰਗੀ ਸੀ, ਸਾਨੂੰ ਉਹਨਾਂ ਨੇ ਕੁਝ ਰਿਕਾਰਡ ਦਿੱਤਾ ਹੈ, ਅਸੀਂ ਉਹਦਾ ਵਿਸ਼ਲੇਸ਼ਣ ਕਰਾਂਗੇ ਤੇ ਮੈਨੂੰ ਲੱਗਦਾ ਅਗਲੇ ਇੱਕ ਦੋ ਦਿਨਾਂ ਦੇ ਵਿੱਚ ਉਹ ਦੱਸ ਦੇਣਗੇ ਵੀ ਕੀ ਜਿਹੜੇ ਵੀਹ ਪੁਆਇੰਟ ਤੇ ਆਧਾਰਿਤ ਜਾਣਕਾਰੀ ਮੰਗੀ ਗਈ ਸੀ ਸਾਰੀ ਜਾਣਕਾਰੀ ਮਿਲ ਗਈ ਹੈ ਜਾਂ ਹਜੇ ਵੀ ਇਸ ਸਬੰਧ ਦੇ ਵਿੱਚ ਹੋਰ ਜਾਣਕਾਰੀ ਹੈ ਜਿਹੜੀ ਉਹ ਲੋੜੀਂਦੀ ਹੈ। ਹੁਣ ਸਿੱਟ ਨੇ ਜਿਹੜੇ ਚਾਲੀ ਲੋਕਾਂ ਨੂੰ ਸੰਮਨ ਕੀਤੇ ਨੇ, ਇਹ ਆਪਣੇ ਆਪ ਦੇ ਵਿੱਚ ਅਚਾਨਕ ਇਹ ਗੱਲ ਬਾਹਰ ਆਈ ਹੈ ਔਰ ਸ਼ੁੱਕਰਵਾਰ ਨੂੰ ਪਤਾ ਲੱਗਿਆ ਕਿ ਸੱਤ ਲੋਕ ਨੇ ਜਿਹੜੇ ਉਹਨਾਂ ਨੇ ਸਿੱਟ ਅੱਗੇ ਉਹਨਾਂ ਨੇ ਆਪਣੇ ਆਪ ਨੂੰ ਸਿੱਟ ਦੇ ਅੱਗੇ ਪੇਸ਼ ਕੀਤਾ। ਉਹਨਾਂ ਤੋਂ ਸਿੱਟ ਨੇ ਕਿਸ ਤਰੀਕੇ ਦੀ ਜਾਣਕਾਰੀ ਲਈ, ਉਹਨਾਂ ਨੇ ਕੀ ਬਿਆਨ ਦਰਜ ਕਰਾਏ, ਹਜੇ ਤੱਕ ਉਹਨਾਂ ਵਿਅਕਤੀਆਂ ਵੱਲੋਂ ਵੀ ਮੀਡੀਆ ਦੇ ਵਿੱਚ ਇਸ ਬਾਰੇ ਕੋਈ ਵਿਸਥਾਰ 'ਚ ਜਾਣਕਾਰੀ ਨਹੀਂ ਆਈ ਹੈ। ਮੈਨੂੰ ਲੱਗਦਾ ਹੈ ਕਿ ਉਹ ਵੀ ਹੌਲੀ-ਹੌਲੀ ਜਾਣਕਾਰੀ ਬਾਹਰ ਆ ਜਾਊਗੀ ਕਿ ਸਿੱਟ ਨੇ ਉਹਨਾਂ ਨੂੰ ਜਿਹੜਾ ਸੱਦਿਆ ਸੀ ਜਾਂ ਜਿਹੜੇ ਹਜੇ ਲੋਕ ਨਹੀਂ ਗਏ, ਉਹਨਾਂ ਨੂੰ ਸੱਦੇ ਜਾਣ ਪਿੱਛੇ ਸਿੱਟ ਕਿਸ ਤਰ੍ਹਾਂ ਦੀ ਜਾਣਕਾਰੀ ਹਾਸਲ ਕਰਨਾ ਚਾਹੁੰਦੀ ਹੈ। ਦੇਖੋ, ਏਆਈਜੀ ਜਗਤਪ੍ਰੀਤ ਸਿੰਘ ਨੇ ਇਹ ਤਾਂ ਸਾਫ਼ ਕਰਤਾ ਕਿ ਅਸੀਂ ਪੂਰੀ ਜਾਣਕਾਰੀ ਹਾਸਲ ਕਰਕੇ ਇਸ ਮਾਮਲੇ ਦੇ ਵਿੱਚ ਅਸੀਂ ਇੱਕ ਰਿਪੋਰਟ ਬਣਾ ਕੇ ਫਿਰ ਪੰਜਾਬ ਦੀ ਸਰਕਾਰ ਨੂੰ ਵੀ ਸੌਂਪਣੀ ਹੈ। ਇਹਦਾ ਮਤਲਬ ਹੈ ਸਿੱਟ ਉਸ ਤੋਂ ਪਹਿਲਾਂ ਕਿਸੇ ਤਰ੍ਹਾਂ ਦੀ ਅਜਿਹੀ ਜਾਣਕਾਰੀ ਬਾਹਰ ਨਹੀਂ ਸਾਂਝੀ ਕਰੇਗੀ ਜਿਹਦੇ ਨਾਲ ਪੂਰੇ ਮਾਮਲੇ ਦੀ ਜਾਂਚ ਤੇ ਕੋਈ ਅਸਰ ਪੈਂਦਾ ਹੋਵੇ। ਹੁਣ ਜਿਹੜੇ ਲੋਕ ਪੇਸ਼ ਹੋ ਕੇ ਆਏ ਨੇ, ਉਹ ਜਾਣਕਾਰੀ ਦੱਸ ਦੇਣ ਕਿ ਉਹਨਾਂ ਨੂੰ ਕਿਸ ਸੰਦਰਭ 'ਚ ਸੱਦਿਆ ਗਿਆ ਹੈ, ਤੇ ਮੈਨੂੰ ਲੱਗਦਾ ਕਲੈਰਿਟੀ ਹੋਏਗੀ। ਪਰ ਜੇ ਮੈਂ ਨਾਲ ਦੀ ਗੱਲ ਜੋੜਾਂ, ਸ਼ਨੀਵਾਰ ਨੂੰ ਅੰਤਰਿਮ ਕਮੇਟੀ ਦੀ ਬੈਠਕ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਵੈਸੇ ਤਾਂ ਜਦੋਂ ਭਗਵੰਤ ਮਾਨ ਪੇਸ਼ ਹੋਏ ਪੰਦਰਾਂ ਜਨਵਰੀ ਨੂੰ, ਅਗਲੇ ਦਿਨ ਹੀ ਸੋਲਾਂ ਜਨਵਰੀ ਨੂੰ SGPC ਨੇ ਇੱਕ ਮੀਟਿੰਗ ਕੀਤੀ ਸੀ, ਤੇ ਜਿਹੜੀ ਸ਼ਨੀਵਾਰ ਦੀ ਮੀਟਿੰਗ ਹੈ ਇਕੱਤੀ ਜਨਵਰੀ ਦੀ, ਉਹ ਐਮਰਜੈਂਸੀ ਮੀਟਿੰਗ ਸੱਦੀ ਗਈ ਹੈ। ਮੈਨੂੰ ਲੱਗਦਾ ਹੈ ਕਿਉਂਕਿ ਭਗਵੰਤ ਮਾਨ ਨੇ ਜਦੋਂ ਸਪਸ਼ਟੀਕਰਨ ਆਪਣਾ ਦਿੱਤਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਦੋਂ ਦੋ ਗੱਲਾਂ ਕਹੀਆਂ ਸੀ। ਉਹਨਾਂ ਨੇ ਕਿਹਾ ਸੀ ਕਿ ਅਸੀਂ ਬਹੁਤ ਜਲਦ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਬੁਲਾਵਾਂਗੇ ਤੇ ਫਿਰ ਅਗਲੀ ਵਿਚਾਰ ਅਗਲਾ ਵਿਚਾਰ ਕਰਾਂਗੇ। ਇਹ ਵੀ ਹੋ ਸਕਦਾ ਹੈ ਕਿ ਜਥੇਦਾਰ ਗਿਆਨੀ kuldeep singh gargaj ਉਹਨਾਂ ਨੇ ਜਿਹੜੀਆਂ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਵੱਲੋਂ ਜਿਹੜੇ ਦੋ ਬੈਗ ਸੌਂਪੇ ਗਏ ਸੀ, ਨੀਲੇ ਬੈਗ ਦਾ ਕਾਲੇ ਬੈਗਾਂ ਦਾ ਜ਼ਿਕਰ ਆ ਰਿਹਾ ਹੈ ਕਿ ਉਹਦੇ ਵਿੱਚ ਕੁਝ ਦਸਤਾਵੇਜ਼ ਸੀ, ਉਹ ਦਸਤਾਵੇਜ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੀਮਾਂ ਨਾਲ ਸੰਬੰਧਿਤ, ਫੰਡਸ ਨਾਲ ਸੰਬੰਧਿਤ, ਜ਼ਮੀਨਾਂ ਜਾਇਦਾਦਾਂ ਨਾਲ ਸੰਬੰਧਿਤ, ਕਿਰਾਇਆਂ ਨਾਲ ਸੰਬੰਧਿਤ ਹੋ ਸਕਦੇ ਹੈ ਜਿਹੜੇ ਸੌਂਪੇ ਸੀ ਮੁੱਖ ਮੰਤਰੀ ਨੇ। ਕੀ ਗਿਆਨੀ kuldeep singh gargaj ਨੇ ਉਹ ਸਾਰੇ ਦਸਤਾਵੇਜ਼ ਦੇ ਸਬੰਧ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਕੋਈ ਗੱਲ ਸਾਂਝੀ ਕੀਤੀ ਹੈ? ਕੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਨੇ ਪਹਿਲੀ ਨਜ਼ਰੇ ਉਹਨਾਂ ਸਾਰੇ ਦਸਤਾਵੇਜ਼ਾਂ ਜਾਂ ਸਬੂਤਾਂ ਦੇ ਉੱਤੇ ਨਜ਼ਰ ਮਾਰ ਲਈ ਹੈ, ਨਜ਼ਰਸਾਨੀ ਕਰ ਲਈ ਹੈ, ਜਾਂ ਉਹਨਾਂ ਦਾ ਬਕਾਇਦਾ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਵੱਲੋਂ ਆਪਣੇ ਪੱਧਰ ਤੇ ਉਹਨਾਂ ਦਸਤਾਵੇਜ਼ਾਂ ਦਾ ਕੋਈ ਰਿਕਾਰਡ ਬਣਾ ਕੇ SGPC ਨੂੰ ਸੌਂਪ ਦਿੱਤਾ ਗਿਆ? ਇਹ ਪਤਾ ਲੱਗੇਗਾ ਸ਼ਨੀਵਾਰ ਨੂੰ, ਕਿਉਂਕਿ ਮੰਨਿਆ ਹੀ ਜਾ ਰਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਸ਼ਨੀਵਾਰ ਦੀ ਮੀਟਿੰਗ ਹੈ ਉਹਦੇ ਵਿੱਚ ਭਗਵੰਤ ਮਾਨ ਸਾਹਿਬ ਵੱਲੋਂ ਸੌਂਪੇ ਗਏ ਦਸਤਾਵੇਜ਼ ਜਾਂ ਸ਼ਿਕਾਇਤਾਂ ਜਾਂ ਸਬੂਤਾਂ ਉਹਦੇ ਸਬੰਧ ਦੇ ਵਿੱਚ ਫੈਸਲਾ ਹੋਣਾ ਹੈ। ਕੀ ਗਿਆਨੀ kuldeep singh gargaj ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੋਈ ਇਸ ਤਰੀਕੇ ਦੀ ਹਦਾਇਤ ਕੀਤੀ ਹੈ ਕਿ SGPC ਉਹਨਾਂ ਦਸਤਾਵੇਜ਼ਾਂ ਔਰ ਸਬੂਤਾਂ ਦੇ ਸੰਬੰਧ 'ਚ ਫੈਸਲਾ ਲਵੇ। ਹੁਣ ਅੰਤਰਿਮ ਕਮੇਟੀ ਦੇ ਵਿੱਚ ਮਤੇ ਵੀ ਪੈਣਗੇ। ਕੀ ਅੰਤਰਿਮ ਕਮੇਟੀ ਕੋਈ ਨਵੀਂ ਜਾਂਚ ਕਮੇਟੀ ਗਠਿਤ ਕਰਨ ਦਾ ਐਲਾਨ ਕਰਦੀ ਹੈ ਤਾਂ ਕਿ ਜਿਹੜੇ ਸਬੂਤ ਔਰ ਦਸਤਾਵੇਜ਼ ਸੌਂਪੇ ਗਏ ਨੇ ਮੁੱਖ ਮੰਤਰੀ ਸਾਹਿਬ ਵੱਲੋਂ, ਉਹਨਾਂ ਦੇ ਉੱਤੇ ਉਹਨਾਂ ਦੀ ਉਹਨਾਂ ਦੀ ਇੱਕ ਕਮੇਟੀ ਬਣਾ ਕੇ ਜਾਂਚ ਕਰੇ, ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦਸਤਾਵੇਜ਼ਾਂ ਔਰ ਸਬੂਤਾਂ ਦੇ ਉੱਤੇ ਇਹ ਫੈਸਲਾ ਕਰਨਾ ਚਾਹੁੰਦੀ ਹੈ ਕਿ ਕਿਸ ਰੂਪ 'ਚ ਉਹਨਾਂ ਸਬੂਤਾਂ ਨੂੰ, ਉਹਨਾਂ ਦਸਤਾਵੇਜ਼ਾਂ ਨੂੰ ਦੇਖਿਆ ਜਾ ਸਕਦਾ ਹੈ। ਇਹ ਬਹੁਤ ਮਹੱਤਵਪੂਰਨ ਮੀਟਿੰਗ ਇਸ ਪੱਖੋਂ ਮੰਨੀ ਜਾਂਦੀ ਹੈ ਕਿਉਂਕਿ ਦੇਖੋ, ਹਾਲੇ ਤੱਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਵਾਰ ਵੀ ਇਹ ਨਹੀਂ ਕਿਹਾ। ਉਹਨਾਂ ਨੇ ਜਿਸ ਦਿਨ ਉਹ ਪੇਸ਼ ਹੋਏ ਪੰਦਰਾਂ ਜਨਵਰੀ ਨੂੰ, ਉਹਨਾਂ ਨੇ ਕਿਹਾ ਕਿ ਮੈਂ ਆਪਣੇ ਵੱਲੋਂ ਜਿਹੜੇ ਪੰਜਾਬ ਦੇ ਲੋਕਾਂ ਵੱਲੋਂ ਵੀ ਉਹਨਾਂ ਨੂੰ ਭੇਜੇ ਗਏ ਸੀ ਕੋਈ ਸਬੂਤ, ਸ਼ਿਕਾਇਤਾਂ, ਦਸਤਾਵੇਜ਼, ਉਹ ਉਹਨਾਂ ਨੇ ਸਕੱਤਰੇਤ ਵਿਖੇ ਜਮ੍ਹਾਂ ਕਰਾ ਦਿੱਤਾ ਹੈ ਤੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਅਧਿਕਾਰ ਖੇਤਰ ਹੈ ਕਿ ਉਹ ਉਹਨਾਂ ਦੇ ਉੱਤੇ ਹੁਣ ਕੀ ਫੈਸਲਾ ਕਰਦੇ ਨੇ। ਦੇਖੋ, ਮੁੱਖ ਮੰਤਰੀ ਨੇ ਦੁਬਾਰਾ ਇੱਕ ਵੀ ਬਿਆਨ ਜਾਰੀ ਨਹੀਂ ਕੀਤਾ, ਲੇਕਿਨ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਸਾਬਕਾ ਜਥੇਦਾਰ ਨੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਦੇ ਤੌਰ ਦੇ ਉੱਤੇ ਉਹਨਾਂ ਦੇ ਸਮੇਂ ਤਿੰਨ ਸੌ ਅਠਾਈ ਪਵਿੱਤਰ ਸਰੂਪਾਂ ਦੇ ਸਬੰਧ ਦੇ ਵਿੱਚ ਇੱਕ ਕਮੇਟੀ ਬਣਾ ਕੇ ਜਾਂਚ ਵੀ ਕੀਤੀ ਗਈ ਸੀ ਔਰ ਬਾਅਦ ਦੇ ਵਿੱਚ ਉਹਨਾਂ ਨੇ ਉਹ ਜਿਹੜੀ ਕਮੇਟੀ ਹੈ ਵਕੀਲ ਸਾਹਿਬ ਤੇ ਆਧਾਰਿਤ, ਉਹਦੀ ਰਿਪੋਰਟ SGPC ਨੂੰ ਸੌਂਪੀ ਸੀ ਔਰ ਕਾਰਵਾਈ ਕਰਨ ਲਈ ਕਿਹਾ ਸੀ। ਹੁਣ ਗਿਆਨੀ ਹਰਪ੍ਰੀਤ ਸਿੰਘ ਨੇ ਜਨਵਰੀ ਦੇ ਪਹਿਲੇ ਕੁਝ ਦਿਨਾਂ 'ਚ ਪ੍ਰੈਸ ਕਾਨਫਰੰਸ ਕੀਤੀ ਸੀ, ਫਿਰ ਉਹਨਾਂ ਨੇ ਇੱਕ ਟੈਲੀਵਿਜ਼ਨ ਚੈਨਲ ਤੇ ਇੰਟਰਵਿਊ ਦਿੱਤੀ ਔਰ ਦੋਨਾਂ ਮੌਕਿਆਂ ਤੇ ਗਿਆਨੀ ਹਰਪ੍ਰੀਤ ਸਿੰਘ ਨੇ ਟੈਲੀਵਿਜ਼ਨ ਇੰਟਰਵਿਊ 'ਚ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਸਾਹਿਬ ਜੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਸਬੂਤਾਂ ਦੇ ਸਬੰਧ 'ਚ ਜਾਣਕਾਰੀ ਸਾਂਝੀ ਕਰਨ, ਪੰਜਾਬ ਦੇ ਲੋਕਾਂ ਨੂੰ ਦੱਸਣ ਜਾਂ ਉਹਦੇ ਤੇ ਕੋਈ ਜਾਂਚ ਕਰਨ। ਹੁਣ ਅਗਰ ਅੰਤਰਿਮ ਕਮੇਟੀ ਭਗਵੰਤ ਮਾਨ ਵੱਲੋਂ ਸੌਂਪੇ ਗਏ ਸਬੂਤਾਂ, ਦਸਤਾਵੇਜ਼ਾਂ, ਸ਼ਿਕਾਇਤਾਂ ਜੋ ਕੁਝ ਵੀ ਹੈ, ਕਿਉਂਕਿ ਇਹ ਤਾਂ ਹੁਣ SGPC ਦੱਸ ਸਕਦੀ ਹੈ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਕੱਤਰੇਤ ਦੱਸ ਸਕਦਾ ਹੈ ਵੀ ਕੀ ਉਹ ਸੱਚਮੁੱਚ ਸਾਰੀਆਂ ਸ਼ਿਕਾਇਤਾਂ ਸੀ, ਉਹਨਾਂ ਦੇ ਵਿੱਚ ਕੋਈ ਡਾਕੂਮੈਂਟਰੀ ਐਵੀਡੈਂਸਸ ਨੇ ਕੋਈ ਗੜਬੜੀਆਂ ਦੇ, ਜਾਂ ਉਹ ਲੋਕਾਂ ਵੱਲੋਂ ਪੇਸ਼ ਕੀਤੇ ਗਏ ਕੋਈ ਠੋਸ ਸਬੂਤ ਨੇ, ਉਹ ਕੀ ਨੇ? ਕੀ SGPC ਉਹਨਾਂ ਨੂੰ ਜਨਤਕ ਕਰਨ ਬਾਰੇ ਵਿਚਾਰ ਕਰ ਸਕਦੀ ਹੈ ਜਾਂ ਕੋਈ ਕਮੇਟੀ ਬਣਾ ਸਕਦੀ ਹੈ? ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਸਾਬਕਾ ਜਥੇਦਾਰ ਨੇ, ਉਹਨਾਂ ਨੇ ਇਹ ਮੰਗ ਕਰਤੀ ਕਿ ਉਹਨਾਂ ਨੂੰ ਜਨਤਕ ਕੀਤਾ ਜਾਵੇ। ਹੁਣ SGPC ਕੀ ਫੈਸਲਾ ਕਰਦੀ ਹੈ ਉਹਦੇ ਤੇ ਆਪਾਂ ਨਜ਼ਰ ਰੱਖਾਂਗੇ, ਲੇਕਿਨ ਆਉਂਦੇ ਦਿਨਾਂ 'ਚ ਇਹ ਮੰਗ ਵੱਡੀ ਹੋਏਗੀ ਕਿਉਂਕਿ ਇਹ ਮੰਗ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੁੰਦੀਆਂ ਨੇ ਉਦੋਂ ਵੀ ਇਹ ਗੱਲਾਂ ਉੱਠਦੀਆਂ ਨੇ। ਉਦੋਂ ਜਿਹੜਾ ਜਿਹੜਾ ਧੜਾ ਜਿਨ੍ਹਾਂ ਦਾ ਪ੍ਰਬੰਧ ਹੈ SGPC ਦੇ ਉੱਤੇ, ਉਹਦੇ ਪ੍ਰਬੰਧ ਤੇ ਵਿਰੋਧੀ ਸਵਾਲ ਚੱਕਦੇ ਨੇ, ਇਹ ਹਮੇਸ਼ਾ ਹੁੰਦਾ ਹੈ। ਤੇ ਹੁਣ ਆਉਂਦੇ ਦਿਨਾਂ 'ਚ ਅਗਰ SGPC ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਈ ਕਮੇਟੀ ਬਣਾ ਦਿੰਦੇ ਨੇ, ਕੋਈ ਜਾਂਚ ਹੁੰਦੀ ਹੈ, ਫਿਰ ਤਾਂ ਗੱਲ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਊਗਾ। ਅਗਰ ਕੋਈ ਕਮੇਟੀ ਨਹੀਂ SGPC ਬਣਾਉਂਦੀ, ਫਿਰ ਇਹ ਮੰਗ ਉੱਠਣੀ ਸ਼ੁਰੂ ਹੋਏਗੀ ਕਿ ਸ਼੍ਰੋਮਣੀ ਕਮੇਟੀ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਹਨਾਂ ਸ਼ਿਕਾਇਤਾਂ ਬਾਰੇ ਫੈਸਲਾ ਕਰਨ ਤੇ ਸੰਗਤ ਨੂੰ ਦੱਸਣ। ਫਿਰ ਇਹ ਮੁੱਦਾ ਇਸ ਰੂਪ 'ਚ ਪੰਥ ਦੀ ਕਚਹਿਰੀ 'ਚ ਆ ਸਕਦਾ ਹੈ। ਸੋ ਇਸ ਕਰਕੇ ਸ਼ਨੀਵਾਰ ਦਾ ਦਿਨ ਬਹੁਤ ਮਹੱਤਵਪੂਰਨ ਹੈ ਕਿ ਸ਼੍ਰੋਮਣੀ ਕਮੇਟੀ ਕਿਹੜੇ-ਕਿਹੜੇ ਫੈਸਲੇ ਕਰਦੀ ਹੈ, ਕਿਸ ਤਰ੍ਹਾਂ ਦੇ ਫੈਸਲੇ ਕਰਦੀ ਹੈ।
ਡੱਲਾ ਸਾਹਿਬ, ਉਨੱਤੀ ਤਰੀਕ ਨੂੰ ਜਦੋਂ SGPC ਮੈਂਬਰ ਪੇਸ਼ ਹੁੰਦੇ ਆ, ਸੱਤ SGPC ਮੈਂਬਰ ਪੇਸ਼ ਹੁੰਦੇ ਆ, ਤਾਂ ਉਦੋਂ ਉਹਨਾਂ ਦੇ ਵਕੀਲ ਇਹ ਤਕਰੀਰ ਰੱਖਦੇ ਆ ਕਿ ਜਦੋਂ ਈਸ਼ਰ ਸਿੰਘ ਹੁਣੀ ਆਪਣੀ ਜਾਂਚ ਕਰਦੇ ਉਸ ਵੇਲੇ ਵੀ ਬਿਆਨ ਦਰਜ ਕਰਵਾਏ ਜਾ ਚੁੱਕੇ ਆ ਤੇ ਹੁਣ ਦੁਬਾਰਾ ਕਰਵਾਏ ਜਾ ਰਹੇ ਆ। ਕਿਤੇ ਨਾ ਕਿਤੇ ਵਿਰੋਧਾਭਾਸ ਤਾਂ ਹੈ, ਪਰ ਇਹ ਇਹ ਬਿਆਨ ਫਿਰ ਦੁਬਾਰਾ ਕਿਉਂ ਦਰਜ ਹੋ ਰਿਹਾ, ਇਹ ਵੀ ਹੁਣ ਸੰਗਤ ਨੂੰ ਸਮਝਣਾ ਪਊਗਾ ਜਾਂ ਸਮਝਾਉਣਾ ਪਊਗਾ। ਕਿਵੇਂ ਦੇਖਦੇ ਹੋ?
ਦੇਖੋ, ਮੈਂ ਤੁਹਾਨੂੰ ਇੱਕ ਨਵਾਂ ਤੱਥ ਦੱਸਦਾ, ਹਾਲਾਂਕਿ ਇਹਦੀ ਇਹਦਾ ਇਹਦਾ ਕਿਤੇ ਅਫੀਸ਼ੀਅਲ ਹਜੇ ਤੱਕ ਕੋਈ ਇਹਦੇ ਤੇ ਅਫੀਸ਼ੀਅਲ ਕਲੈਰੀਫਿਕੇਸ਼ਨ ਕੋਈ ਆਈ ਨਹੀਂ। ਸਰਦਾਰ ਈਸ਼ਰ ਸਿੰਘ ਉਹਨਾਂ ਨੇ ਜਿਹੜੀ ਰਿਪੋਰਟ ਸੌਂਪੀ ਸੀ, ਇਹ ਕਿਹਾ ਜਾਂਦਾ ਹੈ ਕਿ ਜਦੋਂ ਉਹਨਾਂ ਨੇ ਸਭ ਤੋਂ ਪਹਿਲਾਂ ਆਪਣੀ ਰਿਪੋਰਟ ਸਬਮਿਟ ਕੀਤੀ, ਉਸ ਤੋਂ ਬਾਅਦ ਜਿਹੜੀ ਰਿਪੋਰਟ ਸੋਸ਼ਲ ਮੀਡੀਆ ਜਾਂ ਪਬਲਿਕ ਡੋਮੇਨ 'ਚ ਹੈ, ਉਹਨਾਂ ਦੇ ਵਿੱਚ ਵਰਕਿਆਂ ਦਾ ਫਰਕ ਹੈ, ਉਹਦੇ ਵਿੱਚ ਕੁਝ ਵਰਕਿਆਂ ਦਾ ਫਰਕ ਹੈ, ਇਹ ਕਿਹਾ ਜਾਂਦਾ। ਦੇਖੋ, SGPC ਇਹਦੇ ਤੇ ਕਲੈਰਿਟੀ ਦੇ ਸਕਦੀ ਹੈ ਪੰਥ ਨੂੰ, ਕਿਉਂਕਿ ਮੇਰੀ ਜਾਣਕਾਰੀ ਦੇ ਮੁਤਾਬਕ ਜਿਹੜੇ ਲੋਕ ਸ਼ਿਕਾਇਤ ਕਰਤਾ ਸੀ ਉਹ ਵੀ ਇਹ ਗੱਲ ਕਹਿੰਦੇ ਨੇ ਕਿ ਸਰਦਾਰ ਈਸ਼ਰ ਸਿੰਘ ਉਹਨਾਂ ਦੀ ਰਿਪੋਰਟ ਜਿਹੜੀ ਜਨਤਕ ਡੋਮੇਨ 'ਚ ਹੈ, ਅਸਲ ਅਸਲ ਰਿਪੋਰਟ ਨਾਲੋਂ ਉਹਦੇ ਵਰਕਿਆਂ 'ਚ ਕੁਝ ਫਰਕ ਹੈ। ਹੁਣ ਕੋਈ ਫਰਕ ਹੈ ਜਾਂ ਨਹੀਂ ਹੈ, ਇਹ SGPC ਕਲੈਰੀਫਾਈ ਕਰ ਸਕਦੀ ਹੈ, ਮੈਂ ਦਾਅਵਾ ਨਹੀਂ ਕਰਦਾ। ਪਰ ਇੱਕ ਵਾਰੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਨੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਵੀ ਸੰਤ ਈਸ਼ਰ ਸਿੰਘ ਉਹਨਾਂ ਦੀ ਮਾਫ ਕਰਨਾ, ਐਡਵੋਕੇਟ ਈਸ਼ਰ ਸਿੰਘ ਉਹਨਾਂ ਦੀ ਰਿਪੋਰਟ ਨੂੰ ਆਧਾਰ ਬਣਾਇਆ ਔਰ ਜਿਹੜੀ ਉਹ ਰਿਪੋਰਟ ਸੀ ਉਹ ਉਹਦੇ ਉੱਪਰ ਸੰਖੇਪ ਰਿਪੋਰਟ ਲਿਖਿਆ ਹੋਇਆ ਸੀ, ਉਹ ਕੁਝ ਵਰਕਿਆਂ ਦੀ ਸੀ। ਹੁਣ ਮੈਨੂੰ ਲੱਗਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਨੇ ਜਾਂ ਕੋਈ ਵੀ ਮੁਲਾਜ਼ਮ ਨੇ, ਜਿਨ੍ਹਾਂ ਨੇ ਵੀ ਉਸ ਰਿਪੋਰਟ 'ਚ ਆਪਣੇ ਬਿਆਨ ਦਿੱਤੇ, ਤੇ ਜਦੋਂ ਉਹ ਦੁਬਾਰਾ ਅਗਰ ਉਹਨਾਂ ਤੋਂ ਦੁਬਾਰਾ ਬਿਆਨ ਮੰਗੇ ਜਾ ਰਹੇ ਨੇ, ਤੇ ਉਹ ਸਾਰੇ ਲੋਕ ਜਿਹੜੇ ਬਿਆਨ ਉਹਨਾਂ ਨੇ ਐਡਵੋਕੇਟ ਸਾਹਿਬ ਨੂੰ ਜਾਂ ਉਸ ਕਮਿਸ਼ਨ ਨੂੰ ਦਿੱਤਾ ਸੀ ਜਿਹੜਾ ਐਡਵੋਕੇਟ ਸਾਹਿਬ ਦੀ ਅਗਵਾਈ ਦੇ ਵਿੱਚ ਸੀ, ਤੇ ਉਹ ਸਾਰੇ ਲੋਕਾਂ ਨੇ ਆਪਣੇ ਉਹੀ ਬਿਆਨ ਉਹਨਾਂ ਨੂੰ ਦੁਬਾਰਾ ਸੌਂਪ ਦੇਣੇ ਆ, ਕਿਉਂਕਿ ਉਹ ਜਦੋਂ ਉਹਨਾਂ ਨੇ ਉਹ ਬਿਆਨ ਦਿੱਤੇ, ਉਹ ਬਿਆਨ ਦਰਜ ਨੇ ਰਿਪੋਰਟ ਦੇ ਵਿੱਚ, ਤੇ ਉਹਨਾਂ ਲੋਕਾਂ ਨੇ ਉਹੀ ਬਿਆਨ ਸੌਂਪ ਦੇਣੇ ਆ। ਦੇਖੋ, ਜਿਹੜੀ ਸਿੱਟ ਹੈ, ਪਹਿਲਾਂ ਜਿਹੜੀ ਜਾਂਚ ਹੋਈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਣਾਏ ਗਏ ਕਮਿਸ਼ਨ ਵੱਲੋਂ ਕੀਤੀ ਗਈ, ਦੋ ਮੈਂਬਰੀ ਕਮਿਸ਼ਨ ਸੀ। ਹਾਲਾਂਕਿ ਪਹਿਲਾਂ ਇੱਕ ਮਹਿਲਾ ਸਾਬਕਾ ਜੱਜ ਹਾਈ ਕੋਰਟ ਦੇ, ਉਹਨਾਂ ਦੀ ਵੀ ਨਿਯੁਕਤੀ ਕੀਤੀ ਗਈ ਸੀ, ਲੇਕਿਨ ਉਹਨਾਂ ਨੇ ਬਾਅਦ ਦੇ ਵਿੱਚ ਆਪਣੇ ਆਪ ਨੂੰ ਇਸ ਜਾਂਚ ਤੋਂ ਪਿੱਛੇ ਕਰ ਲਿਆ। ਫਿਰ ਦੋ ਮੈਂਬਰੀ ਕਮਿਸ਼ਨ ਰਹਿ ਗਿਆ। ਹੁਣ ਜਿਨ੍ਹਾਂ ਲੋਕਾਂ ਨੇ ਉੱਥੇ ਜਾਣਾ ਹੈ, ਬਿਆਨ ਦੇਣੇ ਹੈ, ਸਿੱਟ ਜ਼ਰੂਰ ਚਾਹੂਗੀ, ਇਹ ਇਹ ਵੀ ਪੁੱਛਣਾ ਚਾਹੂਗੀ ਉਹਨਾਂ ਤੋਂ ਵੀ ਜਿਹੜੇ ਤੁਸੀਂ ਪਹਿਲਾਂ ਬਿਆਨ ਦਿੱਤੇ ਸੀ, ਕੀ ਤੁਸੀਂ ਉਹੀ ਬਿਆਨ ਦੇ ਉੱਤੇ ਕਾਇਮ ਹੋ? ਕਿਉਂਕਿ ਕਾਨੂੰਨੀ ਤੌਰ ਦੇ ਉੱਤੇ ਸਿੱਟ ਅੱਗੇ ਵਧ ਰਹੀ ਹੈ। ਇਹ ਇੱਕ ਪ੍ਰੋਸੀਜਰ ਹੈ, ਲੀਗਲ ਪ੍ਰੋਸੀਜਰ ਹੈ। ਸੋ ਇਸ ਕਰਕੇ ਇਹਨੂੰ ਅਸੀਂ ਕਾਨੂੰਨੀ ਭਾਸ਼ਾ ਦੇ ਵਿੱਚ ਜਾਂ ਦੇਸੀ ਭਾਸ਼ਾ 'ਚ ਵੀ ਕਹਿ ਸਕਦੇ ਹਾਂ ਕਿ ਇਹ ਇੱਕ ਫਾਰਮੈਲਿਟੀ ਵੀ ਹੋ ਸਕਦੀ ਹੈ ਕਿ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਪਹਿਲਾਂ ਵੀ ਬਿਆਨ ਦਿੱਤੇ ਜਾਂ ਜਿਹੜੇ ਨਵੇਂ ਲੋਕ ਨੇ, ਉਹਨਾਂ ਨੂੰ ਸਿੱਟ ਬੁਲਾ ਕੇ ਇੱਕ ਵਾਰੀ ਪੁੱਛੇ। ਪਰ ਇਹਦੇ ਤੇ ਅਸਲੀ ਫੈਸਲਾ ਜਾਂ ਅਸਲ ਤੱਥ ਉਦੋਂ ਹੀ ਸਾਹਮਣੇ ਆਉਣੇ ਨੇ ਸਾਹਿਬ ਜੀ, ਜਾਂ ਤਾਂ ਉਹ ਲੋਕ ਜਿਹੜੇ ਬਿਆਨ ਦੇ ਕੇ ਆਏ ਨੇ, ਪਤਾ ਲੱਗਿਆ ਕਿ ਐਸਜੀਪੀਸੀ ਦੇ ਲਾਇਰ ਵੀ ਸ਼ਾਇਦ ਨਾਲ ਸੀਗੇ। ਸੋ ਮੈਨੂੰ ਲੱਗਦਾ ਜਿਹੜੇ ਵਕੀਲ ਨੇ ਉਹ ਹੋ ਸਕਦਾ ਇਹਦੇ ਤੇ ਕੋਈ ਕਲੈਰੀਫਿਕੇਸ਼ਨ ਕਰ ਦੇਣ ਤਾਂ ਕਿ ਮੀਡੀਆ ਦੇ ਵਿੱਚ ਵੀ ਉਹ ਕਲੈਰੀਫਿਕੇਸ਼ਨ ਆਏ। ਪਰ ਮੈਨੂੰ ਇਹ ਲੱਗਦਾ ਸਾਹਿਬ ਸਿੰਘ ਜੀ ਕਿ ਇਹ ਉਹ ਮਾਮਲਾ ਹੈ ਤਿੰਨ ਸੌ ਅਠਾਈ ਸਰੂਪਾਂ ਦੀ ਜਾਣਕਾਰੀ ਨਾਲ ਸੰਬੰਧਿਤ। ਮੈਨੂੰ ਲੱਗਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੂਰੀ ਦੇਸ਼ ਦੁਨੀਆ ਔਰ ਪੰਜਾਬ ਦੇ ਜਿਹੜੇ ਪੱਤਰਕਾਰ ਨੇ ਉਹਨਾਂ ਦੀ ਜਾਣਕਾਰੀ ਹਿੱਤ ਕੋਈ ਸੈਮੀਨਾਰ ਜਾਂ ਵਰਕਸ਼ਾਪ ਕੀਤੀ ਜਾਣੀ ਚਾਹੀਦੀ ਹੈ, ਤਾਂ ਕਿ ਬਹੁਤ ਸਾਰੇ ਪੱਤਰਕਾਰ, ਬਹੁਤ ਸਾਰੇ ਬੁੱਧੀਜੀਵੀ ਜਾਂ ਟੈਲੀਵਿਜ਼ਨ, ਸੋਸ਼ਲ ਮੀਡੀਆ ਵਾਲੇ ਉਹਨਾਂ ਨੂੰ ਉਹਨਾਂ ਦੇ ਜ਼ਿਹਨ 'ਚ ਜਿਹੜੇ ਸਵਾਲ ਹੈ ਉਹ ਐਸਜੀਪੀਸੀ ਮਰਿਆਦਾ ਮੁਤਾਬਕ ਉਹਨਾਂ ਨੂੰ ਸਮਝਾ ਸਕੇ, ਦੱਸ ਸਕੇ। ਤੁਹਾਨੂੰ ਯਾਦ ਹੋਣਾ ਇੱਕ ਵਾਰੀ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਸੈਮੀਨਾਰ ਕੀਤਾ ਸੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸੀ। ਉਦੋਂ ਬਹੁਤ ਸਾਰੇ ਵਿਸ਼ਿਆਂ ਦੇ ਉੱਤੇ ਪੱਤਰਕਾਰਾਂ ਨੇ ਵੀ ਆਪਣਾ ਪੱਖ ਰੱਖਿਆ ਸੀ, ਲੇਕਿਨ ਉਦੋਂ ਕੇਵਲ ਜਿਹੜੇ ਸਿੱਖ ਬੁੱਧੀਜੀਵੀ ਪੱਤਰਕਾਰ ਨੇ ਜ਼ਿਆਦਾਤਰ ਉਹਨਾਂ ਨੇ ਬੜੇ ਖੁੱਲ੍ਹੇ ਦਿਲ ਨਾਲ ਆਪਣੇ ਵਿਚਾਰ ਰੱਖੇ। ਪਰ ਬਹੁਤ ਸਾਰੇ ਪੱਤਰਕਾਰ, ਕਿਉਂਕਿ ਬਹੁਤ ਸਾਰੇ ਪੱਤਰਕਾਰ ਗੈਰ ਸਿੱਖ ਨੇ, ਜ਼ਰੂਰੀ ਨਹੀਂ ਉਹਨਾਂ ਨੂੰ ਸਾਰੀਆਂ ਪੰਥਕ ਰਵਾਇਤਾਂ ਦੀ ਜਾਣਕਾਰੀ ਹੋਵੇ। ਅੱਜ ਦੇ ਸਮੇਂ 'ਚ ਲੋੜ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਇਸ ਤਰ੍ਹਾਂ ਦਾ ਪ੍ਰਬੰਧ ਵੀ ਕਰੇ ਤਾਂ ਕਿ ਜਿਹੜੇ ਗੈਰ ਸਿੱਖ ਪੱਤਰਕਾਰ ਨੇ ਉਹਨਾਂ ਕੋਲੇ ਵੀ ਤਮਾਮ ਜਾਣਕਾਰੀਆਂ ਪੁੱਜ ਜਾਣ, ਉਹ ਸਮਝ ਲੈਣ। ਜਿਵੇਂ ਭਗਵੰਤ ਮਾਨ ਉਹਨਾਂ ਨੂੰ ਇੱਕ ਪੁਸਤਕ ਸੌਂਪੀ ਗਈ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ। ਸੋ ਮੈਨੂੰ ਲੱਗਦਾ ਹੈ ਐਸਜੀਪੀਸੀ ਸਿੱਖ ਵਿਦਵਾਨਾਂ ਦੇ ਜ਼ਰੀਏ ਪੱਤਰਕਾਰਾਂ ਨੂੰ ਵੀ ਜ਼ਰੂਰ ਕਿਸੇ ਸੈਮੀਨਾਰ ਦੇ ਜ਼ਰੀਏ ਪੰਥਕ ਮਰਿਆਦਾ ਦੇ ਸੰਬੰਧ ਦੇ ਵਿੱਚ ਜਾਣਕਾਰੀ ਦੇਵੇ ਜਾਂ ਉਹਨਾਂ ਨੂੰ ਕੋਈ ਪੁਸਤਕ ਮੁਹੱਈਆ ਕਰਾਈ ਜਾਵੇ ਜਿਹਨੂੰ ਉਹ ਪੜ੍ਹ ਕੇ ਉਹਨਾਂ ਦੇ ਜ਼ਿਹਨ 'ਚ ਅਗਰ ਕੋਈ ਸਵਾਲ ਨੇ ਤੇ ਉਹ ਆਪਣੇ ਸਵਾਲ ਦੂਰ ਕਰਨ, ਤਾਂ ਕਿ ਕੋਈ ਵੀ ਜਿਹੜੀ ਰਿਪੋਰਟਿੰਗ ਹੈ ਉਹ ਦਰੁਸਤ ਹੋਵੇ। ਅਗਰ ਕੋਈ ਸੰਬੋਧਨ ਹੈ, ਕੋਈ ਸ਼ਬਦਾਂ ਦੀ ਚੋਣ ਹੈ, ਉਹ ਕੋਈ ਵੀ ਕਿਸੇ ਨੂੰ ਦੁੱਖ ਦੇਣ ਵਾਲੀ ਨਾ ਹੋਵੇ, ਸਾਰੇ ਮਰਿਆਦਾ 'ਚ ਹੀ ਗੱਲ ਕਰਨ। ਮੈਨੂੰ ਲੱਗਦਾ ਇਹ ਮੈਂ ਮੈਂ ਆਪਣੇ ਦਿਲ ਦੀ ਗੱਲ ਕੀਤੀ ਹੈ।
ਠੀਕ ਹੈ ਡੱਲਾ ਸਾਹਿਬ, ਇਹਦੇ ਨਾਲ ਮੈਂ ਕਹਿੰਦਾ ਪੰਥਕ ਪੋਲਿਟਿਕਸ ਦਾ ਹੀ ਵਿਚਾਰ ਰਹੇ ਹਾਂ, ਉਹਦੇ ਨਾਲ ਐਮਪੀ ਅੰਮ੍ਰਿਤਪਾਲ ਸਿੰਘ ਦੀ ਗੱਲ ਵੀ ਕਰ ਲਈਏ, ਅਕਾਲੀ ਦਲ ਵਾਰਿਸ ਪੰਜਾਬ ਦੇ ਦੀ ਗੱਲ ਕਰ ਲਈਏ। ਖਾਲਸਾ ਵਹੀਰ ਦੁਬਾਰਾ ਸ਼ੁਰੂ ਕੀਤੀ ਜਾ ਰਹੀ ਹੈ, ਪੱਚੀ ਫਰਵਰੀ ਤੋਂ ਖਾਲਸਾ ਵਹੀਰ ਸ਼ੁਰੂ ਕੀਤੀ ਜਾ ਰਹੀ ਹੈ। ਪਹਿਲਾਂ ਜਦੋਂ ਖਾਲਸਾ ਵਹੀਰ ਸ਼ੁਰੂ ਹੋਈ, ਚੱਲੀ, ਉਹਦੇ ਵਿੱਚ ਜ਼ਿਆਦਾਤਰ ਲੋਕ ਜੁੜੇ, ਜ਼ਿਆਦਾਤਰ ਕੀ ਇਸ ਹੱਦ ਤੱਕ ਜੁੜ ਗਏ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਡੇ ਮਾਰਜਨ ਦੇ ਨਾਲ ਜਿਤਾ ਵੀ ਦਿੱਤਾ। ਪਰ ਹੁਣ ਐਤਕੀ ਵਾਲੀ ਖਾਲਸਾ ਵਹੀਰ ਦੇ ਵਿੱਚ ਅੰਮ੍ਰਿਤਪਾਲ ਸਿੰਘ ਨਹੀਂ ਹੋਣਗੇ। ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਦੀ ਖਾਲਸਾ ਵਹੀਰ ਕਿਵੇਂ ਦੀ ਰਹਿ ਸਕਦੀ ਹੈ, ਕੀ ਕੁਝ ਇਹਦੇ ਵਿੱਚ ਹੋ ਸਕਦਾ ਹੈ?
ਦੇਖੋ, ਖਾਲਸਾ ਵਹੀਰ ਦਾ ਐਲਾਨ ਕੀਤਾ ਹੈ ਕਿ ਖਾਲਸਾ ਵਹੀਰ ਸ਼ੁਰੂ ਕਰਨ ਵਾਲੇ ਨੇ। ਸੋ ਮੈਨੂੰ ਮੈਂ ਤਾਂ ਇਹੀ ਕਹਿ ਸਕਦਾ ਕਿਉਂਕਿ ਹੁਣ ਅੰਮ੍ਰਿਤਪਾਲ ਸਿੰਘ ਨਹੀਂ ਹੈ, ਹੁਣ ਜਿਹੜੇ ਲੋਕ ਵੀ ਅਗਵਾਈ ਕਰਨਗੇ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਵਾਰਸ ਪੰਜਾਬ ਦੇ ਇਹ ਪੂਰੀ ਕੋਸ਼ਿਸ਼ ਕਰੇਗੀ ਕਿ ਵਿਧੀ ਬੁੱਧੀਜੀਵੀ, ਵਿਦਵਾਨ ਔਰ ਸਾਰੇ ਜਿਹੜੇ ਮੁੱਖ ਆਗੂ ਨੇ ਔਰ ਪੰਜਾਬ ਦੀ ਜਿਹੜੀ ਨੌਜਵਾਨੀ ਹੈ, ਜਿਹੜੇ ਪੰਜਾਬ ਦੇ ਲੋਕ ਨੇ, ਉਹਨਾਂ ਸਾਰਿਆਂ ਨੂੰ ਵੀ ਜਾਗਰੂਕ ਕੀਤਾ ਜਾਵੇ ਔਰ ਖਾਲਸਾ ਵਹੀਰ ਬਹੁਤ ਕਾਮਯਾਬੀ ਦੇ ਨਾਲ ਅੱਗੇ ਵਧੇ। ਇਹ ਉਹਨਾਂ ਵੱਲੋਂ ਤਾਂ ਕੋਸ਼ਿਸ਼ ਕੀਤੀ ਜਾਣੀ ਹੈ, ਲੇਕਿਨ ਇਹ ਨਿਰਭਰ ਕਰਦਾ ਹੈ ਕਿ ਪਹਿਲਾਂ ਔਰ ਹੁਣ ਦੇ ਵਿੱਚ ਕਿਸ ਤਰ੍ਹਾਂ ਦਾ ਇਹ ਪੂਰਾ ਪ੍ਰਬੰਧ ਕੀਤਾ ਜਾਂਦਾ ਹੈ, ਕਿਉਂਕਿ ਉਸ ਵੇਲੇ ਜਿਹੜੀ ਪ੍ਰਬੰਧਕੀ ਅਗਵਾਈ ਸੀ ਇੱਕ ਤਰੀਕੇ ਨਾਲ, ਉਹ ਅੰਮ੍ਰਿਤਪਾਲ ਸਿੰਘ ਹੁਣ ਹੁਣੇ ਮੌਜੂਦ ਸੀ ਉਦੋਂ। ਦੂਸਰੀ ਗੱਲ, ਕਿਉਂਕਿ ਸੱਤ ਦਿਨ ਦਾ ਸਮਾਂ ਦਿੱਤਾ ਸੀ ਹਾਈ ਕੋਰਟ ਨੂੰ, ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ, ਕਿ ਅੰਮ੍ਰਿਤਪਾਲ ਸਿੰਘ ਦੇ ਸਬੰਧ 'ਚ ਫੈਸਲਾ ਲਓ। ਮੈਨੂੰ ਲੱਗਦਾ ਜਿਹੜੇ ਅਗਲੇ ਇੱਕ ਦੋ ਦਿਨ ਨੇ, ਅਗਲੇ ਇੱਕ ਦੋ ਦਿਨ ਸ਼ਨੀ ਐਤਵਾਰ ਦੀ ਚਲੋ ਸਰਕਾਰੀ ਛੁੱਟੀ ਹੁੰਦੀ ਹੈ, ਸੋ ਅਗਲੇ ਸੋਮਵਾਰ ਜਾਂ ਮੰਗਲਵਾਰ, ਸੋਮਵਾਰ ਮੰਗਲਵਾਰ ਬਹੁਤ ਮਹੱਤਵਪੂਰਨ ਹੈ ਹਾਈ ਕੋਰਟ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਸਬੰਧ 'ਚ, ਕਿਉਂਕਿ ਹਾਈ ਕੋਰਟ ਨੇ ਇਹ ਕਿਹਾ ਕਿ ਤੁਸੀਂ ਅਦਾਲਤ ਨੂੰ, ਅੰਮ੍ਰਿਤਪਾਲ ਸਿੰਘ ਨੂੰ, ਉਹਨਾਂ ਦੇ ਵਕੀਲਾਂ ਨੂੰ ਆਪਣੇ ਫੈਸਲੇ ਦੇ ਸਬੰਧ 'ਚ ਦੱਸੋ। ਹੁਣ ਸ਼ਨੀ ਸੋਮਵਾਰ ਜਾਂ ਮੰਗਲਵਾਰ ਨੂੰ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਆਪਣਾ ਫੈਸਲਾ ਸੁਣਾ ਸਕਦੀ ਹੈ, ਇਹਨਾਂ ਧਿਰਾਂ ਕੋਲੇ ਆਪਣੀ ਗੱਲ ਰੱਖ ਸਕਦੀ ਹੈ। ਅਗਰ ਤਾਂ ਮਨਜ਼ੂਰੀ ਨਹੀਂ ਮਿਲਦੀ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ, ਕਿਉਂਕਿ ਸੈਸ਼ਨ ਤਾਂ ਸ਼ੁਰੂ ਹੋ ਗਿਆ, ਅਗਰ ਮਨਜ਼ੂਰੀ ਨਹੀਂ ਮਿਲਦੀ, ਸੈਸ਼ਨ ਬਹੁਤ ਲੰਬਾ ਹੈ, ਇਹ ਅੱਗੇ ਅਪ੍ਰੈਲ ਤੱਕ ਚੱਲਣਾ ਹੈ, ਅਗਰ ਮਨਜ਼ੂਰੀ ਨਹੀਂ ਮਿਲਦੀ ਤੇ ਮੈਨੂੰ ਲੱਗਦਾ ਹੈ ਜਿਹੜੇ ਐਡਵੋਕੇਟ ਨੇ ਅੰਮ੍ਰਿਤਪਾਲ ਸਿੰਘ ਦੇ, ਉਹਨਾਂ ਨੇ ਤੁਰੰਤ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਦੇ ਉਸ ਫੈਸਲੇ ਨੂੰ ਚੈਲੰਜ ਕਰ ਦੇਣਾ ਹੈ ਕਿ ਇੱਕ ਵਾਰੀ ਫੇਰ ਪੰਜਾਬ ਸਰਕਾਰ ਨੇ ਸਾਨੂੰ ਮਨਜ਼ੂਰੀ ਨਹੀਂ ਦਿੱਤੀ। ਸੋ ਅਗਲੇ ਜਿਹੜੇ ਕੁਝ ਦਿਨ ਨੇ ਉਹ ਅੰਮ੍ਰਿਤਪਾਲ ਸਿੰਘ ਔਰ ਵਾਰਸ ਪੰਜਾਬ ਇਸ ਜਥੇਬੰਦੀ ਦੀਆਂ ਜਿਹੜੀਆਂ ਸਰਗਰਮੀਆਂ ਨੇ, ਭਾਵੇਂ ਧਾਰਮਿਕ ਸਰਗਰਮੀ ਹੈ ਭਾਵੇਂ ਕਾਨੂੰਨੀ ਸਰਗਰਮੀ ਹੈ, ਇਹ ਦਿਨ ਬਹੁਤ ਮਹੱਤਵਪੂਰਨ ਰਹਿਣ ਵਾਲੇ ਨੇ ਸਾਹਿਬ ਜੀ।
ਹੂੰ ਬਿਲਕੁਲ। ਡੱਲਾ ਸਾਹਿਬ, ਅੱਜ ਦੀ ਗੱਲ ਕਰਦੇ ਹਾਂ, ਮੁੱਖ ਮੰਤਰੀ ਭਗਵੰਤ ਮਾਨ ਜਲੰਧਰ ਆਉਂਦੇ ਆ। ਮੁੱਖ ਮੰਤਰੀ ਜਲੰ ਭਗਵੰਤ ਮਾਨ ਜਲੰਧਰ ਆ ਕੇ ਵਜ਼ੀਫੇ ਵੰਡਦੇ ਆ ਬੱਚਿਆਂ ਨੂੰ ਔਰ ਵੱਡੀ ਮਾਤਰਾ ਦੇ ਵਿੱਚ ਜਲੰਧਰ ਦੇ ਵਿੱਚ ਵੀ ਇਕੱਠ ਵੇਖਣ ਨੂੰ ਮਿਲਿਆ। ਨਾ ਸਿਰਫ ਜਲੰਧਰ, ਇਸ ਤੋਂ ਪਹਿਲਾਂ ਮੋਹਾਲੀ ਵਿੱਚ ਨਿਯੁਕਤੀ ਪੱਤਰ ਵੀ ਵੰਡੇ, ਉੱਥੇ ਵੀ ਨੌ ਸੌ ਦੇ ਕਰੀਬ ਨਿਯੁਕਤੀ ਪੱਤਰ ਵੰਡੇ ਗਏ ਆ। ਮੁੱਖ ਮੰਤਰੀ ਬਾਰੇ ਗੱਲ ਕਰਦੇ ਹਾਂ ਕਿ ਅੱਜ ਦਾ ਦਿਨ ਜਾਂ ਉਨੱਤੀ ਤਰੀਕ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਇੱਕ ਫਰਵਰੀ ਨੂੰ ਕਿਉਂਕਿ ਪ੍ਰਧਾਨ ਮੰਤਰੀ ਸਾਹਿਬ ਨੇ ਆਉਣਾ ਹੈ ਔਰ ਉਹਨਾਂ ਦੀ ਮੀਟਿੰਗ ਤੈਅ ਹੈ, ਸੰਤ ਨਿਰੰਜਨ ਦਾਸ ਜੀ ਦੇ ਨਾਲ ਉਹਨਾਂ ਦੀ ਮੀਟਿੰਗ ਵੀ ਹੈ ਵਿਸ਼ੇਸ਼, ਕਿਉਂਕਿ ਪ੍ਰਧਾਨ ਮੰਤਰੀ ਉਹਨਾਂ ਨੂੰ ਮੁਬਾਰਕਬਾਦ ਪੇਸ਼ ਕਰਨਗੇ। ਉਹਨਾਂ ਨੂੰ ਐਲਾਨ ਕੀਤਾ ਗਿਆ ਹੈ ਪਦਮ ਸ਼੍ਰੀ ਅਵਾਰਡ ਦਾ। ਪਹਿਲਾਂ ਵੀ ਪ੍ਰਧਾਨ ਮੰਤਰੀ ਸਾਹਿਬ ਦੇ ਨਿਵਾਸ ਵਿਖੇ ਸੰਤ ਨਿਰੰਜਨ ਦਾਸ ਜੀ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਸੀ, ਉਹਨਾਂ ਤੋਂ ਸੇਧ ਲਈ ਸੀ। ਹੁਣ ਆਉਂਦੇ ਸਮੇਂ 'ਚ ਸੰਤ ਨਿਰੰਜਨ ਦਾਸ ਜੀ ਨੂੰ ਪਦਮ ਸ਼੍ਰੀ ਦਿੱਤਾ ਵੀ ਜਾਣਾ ਹੈ, ਪਰ ਉਹਨਾਂ ਨੂੰ ਐਲਾਨ ਦਿੱਤਾ ਗਿਆ। ਪ੍ਰਧਾਨ ਮੰਤਰੀ ਉਹਨਾਂ ਨੂੰ ਸ਼ੁਭਕਾਮਨਾਵਾਂ ਵੀ ਦੇਣਗੇ ਔਰ ਸੇਧ ਵੀ ਲੈਣਗੇ। ਔਰ ਕਿਉਂਕਿ ਸ੍ਰੀ ਗੁਰੂ ਰਵਿਦਾਸ ਜੀ ਦੀ ਜਯੰਤੀ ਹੈ, ਸੋ ਮੱਥਾ ਟੇਕਣਗੇ ਸੱਚਖੰਡ ਡੇਰਾ ਬੱਲਾ। ਔਰ ਪ੍ਰਧਾਨ ਮੰਤਰੀ ਦੇ ਪ੍ਰੋਗਰਾਮਾਂ ਤੋਂ ਪਹਿਲਾਂ ਮੈਂ ਇਹ ਵੀ ਤੁਹਾਨੂੰ ਦੱਸਦਾ, ਇਕੱਤੀ ਤਰੀਕ ਨੂੰ ਸ਼ਨੀਵਾਰ ਨੂੰ ਚੰਡੀਗੜ੍ਹ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਸਟੇਟ ਪੱਧਰ ਦੇ ਆਗੂ ਵੀ ਇਕੱਠੇ ਹੋ ਰਹੇ ਨੇ। ਬੀਜੇਪੀ ਦੀ ਵੱਡੀ ਮੀਟਿੰਗ ਹੈ ਜਿਹਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਅਮਿਤ ਸ਼ਾਹ ਉਹਨਾਂ ਦੇ ਪ੍ਰੋਗਰਾਮ ਨੂੰ ਲੈ ਕੇ ਰੂਪਰੇਖਾ ਉਲੀਕੀ ਜਾਏਗੀ। ਪਹਿਲਾਂ ਇਹ ਗੱਲਾਂ ਆਈਆਂ ਸੀ ਕਿ ਪ੍ਰਧਾਨ ਮੰਤਰੀ ਸਾਹਿਬ ਦਾ ਦੌਰਾ ਇੱਕ ਫਰਵਰੀ ਦਾ ਕਨਫਰਮ ਹੈ। ਮੈਂ ਪਤਾ ਕੀਤਾ ਹੈ, ਪ੍ਰੋਟੋਕਾਲ ਦੇ ਮੁਤਾਬਕ ਇਹ ਤੈਅ ਹੋ ਚੁੱਕਿਆ ਹੈ, ਇੱਕ ਫਰਵਰੀ ਨੂੰ ਹੀ ਪ੍ਰਧਾਨ ਮੰਤਰੀ ਸਾਹਿਬ ਆਉਣਗੇ ਔਰ ਉਹਨਾਂ ਦੇ ਸਾਰੇ ਪ੍ਰੋਗਰਾਮ ਵੀ ਤੈਅ ਹੈ। ਬਹੁਤੀ ਸੰਭਾਵਨਾ ਹੈ ਕਿ ਉਹ ਬਾਅਦ ਦੁਪਹਿਰ ਆਉਣਗੇ, ਕਿਸੇ ਵੇਲੇ ਵੀ ਬਾਅਦ ਦੁਪਹਿਰ ਉਹ ਆ ਸਕਦੇ ਨੇ। ਹੁਣ ਜਿਹੜੀ ਤੁਸੀਂ ਮੁੱਖ ਮੰਤਰੀ ਦੀ ਗੱਲ ਕੀਤੀ, ਕਿਉਂਕਿ ਪ੍ਰਧਾਨ ਮੰਤਰੀ ਦੇ ਇਸ ਦੌਰੇ ਦੇ ਸਿਆਸੀ ਅਰਥ ਵੀ ਕੱਢੇ ਜਾ ਰਹੇ ਸੀ ਕਿ ਸਿਆਸੀ ਤੌਰ ਤੇ ਪ੍ਰਧਾਨ ਮੰਤਰੀ ਦਾ ਇਹ ਦੌਰਾ ਭਾਰਤੀ ਜਨਤਾ ਪਾਰਟੀ ਨੂੰ ਤਕੜਾ ਕਰੇਗਾ, ਸਾਰੇ ਭਾਈਚਾਰਿਆਂ 'ਚ ਸੁਨੇਹਾ ਜਾਏਗਾ ਕਿ ਪ੍ਰਧਾਨ ਮੰਤਰੀ ਔਰ ਬੀਜੇਪੀ ਆਮ ਲੋਕਾਂ 'ਚ ਕਨੈਕਟ ਹੋ ਰਹੀ ਹੈ ਪੰਜਾਬ 'ਚ। ਹਜੇ ਤੱਕ ਬੀਜੇਪੀ ਦੇ ਉੱਤੇ ਇਹੀ ਇਲਜ਼ਾਮ ਲਾਉਂਦੇ ਸੀ ਵਿਰੋਧੀ ਕਿ ਪੰਜਾਬ 'ਚ ਬੀਜੇਪੀ ਦੀ ਵੱਡੀ ਲੀਡਰਸ਼ਿਪ ਜ਼ਿਆਦਾ ਧਿਆਨ ਨਹੀਂ ਦਿੰਦੀ, ਤਵੱਜੋ ਨਹੀਂ ਦਿੰਦੀ। ਲੇਕਿਨ ਹੁਣ ਅਮਿਤ ਸ਼ਾਹ ਵੀ, ਪ੍ਰਧਾਨ ਮੰਤਰੀ ਵੀ ਅਗਲਾ ਇੱਕ ਸਾਲ ਚੋਣਾਂ ਤੋਂ ਪਹਿਲਾਂ ਪੰਜਾਬ 'ਚ ਪੂਰੀ ਵੱਡੀ ਸਰਗਰਮੀ ਰੱਖਣਗੇ। ਔਰ ਪ੍ਰਧਾਨ ਮੰਤਰੀ ਦੇ ਇਸ ਦੌਰੇ ਦੇ ਨਾਲ ਹੀ ਅਸੀਂ ਇਹ ਮੰਨੀਏ ਕਿ ਚੋਣ ਵਰੇ 'ਚ ਭਾਰਤੀ ਜਨਤਾ ਪਾਰਟੀ ਸਿਰ ਧੜ ਦੀ ਬਾਜ਼ੀ ਲਾਏਗੀ, ਭਾਵੇਂ ਧਾਰਮਿਕ ਖੇਤਰ ਹੈ, ਭਾਵੇਂ ਰਾਜਨੀਤਿਕ ਖੇਤਰ ਹੈ, ਭਾਵੇਂ ਸਮਾਜਿਕ ਖੇਤਰ ਹੈ। ਉਹਨਾਂ ਦੀ ਲੀਡਰਸ਼ਿਪ ਹਰ ਸੰਭਵ ਆਮ ਲੋਕਾਂ ਨੂੰ ਮਿਲੇਗੀ, ਉਹਨਾਂ ਨੂੰ ਆਪਣਾ ਵਿਜ਼ਨ ਪੇਸ਼ ਕਰੇਗੀ ਔਰ ਬੀਜੇਪੀ ਪੰਜਾਬੀਆਂ ਦਾ ਦਿਲ ਜਿੱਤਣ ਦੀ ਕੋਸ਼ਿਸ਼ ਕਰੇਗੀ। ਔਰ ਪੰਜਾਬ 'ਚ ਐਸਸੀ ਭਾਈਚਾਰੇ ਦੀ ਵੋਟ ਬਹੁਤ ਵੱਡੀ ਅਹਿਮੀਅਤ ਰੱਖਦੀ ਹੈ। ਅਗਰ ਪ੍ਰਧਾਨ ਮੰਤਰੀ ਐਸਸੀ ਭਾਈਚਾਰੇ ਦੇ ਬਿਲਕੁਲ ਨੇੜੇ ਹੋ ਜਾਂਦੇ ਨੇ, ਕਿਉਂਕਿ ਹਜੇ ਤੱਕ ਦਿੱਕਤ ਇਹ ਸੀ ਕਿ ਬੀਜੇਪੀ ਪੰਜਾਬ 'ਚ ਵੱਡੀ ਲੀਡਰਸ਼ਿਪ ਜ਼ਿਆਦਾ ਨਹੀਂ ਸੀ ਆਉਂਦੀ, ਔਰ ਪਿਛਲੇ ਸਮਿਆਂ 'ਚ ਕਿਉਂਕਿ ਅਕਾਲੀ ਬੀਜੇਪੀ ਦੀ ਸਰਕਾਰ ਸੀ, ਪ੍ਰਕਾਸ਼ ਸਿੰਘ ਬਾਦਲ ਬਹੁਤਾ ਸਮਾਂ ਪੰਜਾਬ 'ਚ ਲੀਡ ਕਰਦੇ ਸੀ, ਬੀਜੇਪੀ ਦੀ ਵੱਡੀ ਲੀਡਰਸ਼ਿਪ ਜ਼ਿਆਦਾ ਪੰਜਾਬ 'ਚ ਆਉਂਦੀ ਨਹੀਂ ਸੀ।
ਹੁਣ ਪ੍ਰਧਾਨ ਮੰਤਰੀ ਦੇ ਇਸ ਦੌਰੇ ਤੋਂ ਬਾਅਦ ਆਮ ਆਦਮੀ ਪਾਰਟੀ ਵੀ ਸਰਗਰਮ ਹੋ ਗਈ। ਉਹਨਾਂ ਨੇ ਵੀ, ਮੈਂ ਨਹੀਂ ਕਹਿੰਦਾ ਕਿ ਆਮ ਆਦਮੀ ਪਾਰਟੀ ਨੇ ਜਿਹੜਾ ਪ੍ਰੋਗਰਾਮ ਰੱਖਿਆ ਕਿ ਅਸੀਂ ਸ੍ਰੀ ਗੁਰੂ ਰਵਿਦਾਸ ਜੀ ਦਾ ਜਿਹੜਾ ਜਯੰਤੀ, ਉਹਨਾਂ ਦਾ ਛੇ ਸੌ ਪੰਜਾਹਵੀਂ ਜਯੰਤੀ ਹੈ, ਉਹਨੂੰ ਸੂਬਾ ਪੱਧਰ ਤੇ ਆਮ ਆਦਮੀ ਪਾਰਟੀ ਨੇ ਮਨਾਉਣਾ ਹੈ। ਅਗਰ ਪ੍ਰਧਾਨ ਮੰਤਰੀ ਨਾ ਆਉਂਦੇ ਤਾਂ ਵੀ ਉਹਨਾਂ ਨੇ ਮਨਾਉਣਾ ਸੀ। ਪਰ ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ ਕਿ ਭਗਵੰਤ ਮਾਨ ਨੇ ਜਿਹੜਾ ਸ਼ੁੱਕਰਵਾਰ ਨੂੰ ਪ੍ਰੋਗਰਾਮ ਕੀਤਾ, ਉਹਨਾਂ ਨੇ ਤੁਰੰਤ ਪ੍ਰਧਾਨ ਮੰਤਰੀ ਦੇ ਦੌਰੇ ਤੋਂ ਪਹਿਲਾਂ ਉਹਨਾਂ ਨੇ ਪੰਜਾਬ 'ਚ ਵੱਡੇ ਪੱਧਰ ਤੇ ਜਿਹੜੇ ਸਾਡੇ ਐਸਸੀ ਭਾਈਚਾਰੇ ਦੇ ਵਿਦਿਆਰਥੀ ਨੇ, ਉਹਨਾਂ ਨੂੰ ਪੋਸਟ ਮੈਟ੍ਰਿਕ ਸਕਾਲਰਸ਼ਿਪ ਵੰਡੀ ਹੈ। ਔਰ ਇੱਕ ਨਵਾਂ ਅੰਕੜਾ ਮੁੱਖ ਮੰਤਰੀ ਭਗਵੰਤ ਮਾਨ ਨੇ ਪੇਸ਼ ਕੀਤਾ ਕਿ ਵੀਹ ਸੌ ਇੱਕੀ ਵੀਹ ਇੱਕੀ ਦੇ ਮੁਕਾਬਲੇ ਉਦੋਂ ਬਹੁਤ ਵੱਡੇ ਪੱਧਰ ਤੇ ਐਸਸੀ ਸਕਾਲਰਸ਼ਿਪ ਵੰਡੀ ਗਈ। ਉਦੋਂ ਜਿਹੜੇ, ਮੈਂ ਨਾਮ ਭੁੱਲ ਗਿਆ, ਮੰਤਰੀ ਸੀ ਪੰਜਾਬ ਦੇ ਸਾਧੂ ਸਿੰਘ ਧਰਮਸੋਤ, ਉਹ ਕਾਫੀ ਵਿਵਾਦਾਂ 'ਚ ਵੀ ਰਹੇ ਔਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਹਨਾਂ ਨੂੰ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਘੁਟਾਲੇ ਦੇ ਇਲਜ਼ਾਮਾਂ ਦਾ ਸਾਹਮਣਾ ਕਰਨਾ ਪਿਆ। ਕੋਰਟ ਕਚਹਿਰੀਆਂ 'ਚੋਂ ਗਏ, ਜੇਲ੍ਹ 'ਚ ਵੀ ਰਹੇ, ਹੁਣ ਜ਼ਮਾਨਤ ਤੇ ਨੇ। ਹੁਣ ਵੀ ਉਹ ਉਹਨਾਂ ਇਲਜ਼ਾਮਾਂ ਦਾ ਅਦਾਲਤ ਦੇ ਵਿੱਚ ਸਾਹਮਣਾ ਕਰ ਰਹੇ ਨੇ। ਪਰ ਮੁੱਖ ਮੰਤਰੀ ਦਾਅਵਾ ਕਰਦੇ ਨੇ ਕਿ ਵੀਹ ਸੌ ਵੀਹ ਔਰ ਇੱਕੀ 'ਚ ਉਸ ਵੇਲੇ ਜਿੰਨੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਵੰਡੀ ਜਾਂਦੀ ਸੀ, ਸਾਡੀ ਸਰਕਾਰ ਨੇ ਉਹਦੇ ਵਿੱਚ ਪੈਂਤੀ ਪਰਸੈਂਟ ਦਾ ਵਾਧਾ ਕਰਤਾ। ਵੱਧ ਵੀਹ ਵੀਹ ਸੌ ਵੀਹ ਇੱਕੀ ਦੇ ਮੁਕਾਬਲੇ ਹੁਣ ਪੈਂਤੀ ਪਰਸੈਂਟ ਵੱਧ ਸਕਾਲਰਸ਼ਿਪ ਵੰਡੀ ਜਾ ਚੁੱਕੀ ਹੈ ਵੀਹ ਸੌ ਚੌਵੀ ਪੱਚੀ 'ਚ। ਭਗਵੰਤ ਮਾਨ ਇਹ ਸੁਨੇਹਾ ਦੇਣਾ ਚਾਹੁੰਦੇ ਨੇ ਕਿ ਪੰਜਾਬ ਸਰਕਾਰ ਹੈ ਜਿਹੜੀ, ਉਹ ਐਸਸੀ ਭਾਈਚਾਰਿਆਂ ਦੇ ਵਿਦਿਆਰਥੀਆਂ ਲਈ ਜਿਹੜੀ ਐਸਸੀ ਸਕਾਲਰਸ਼ਿਪ ਹੈ, ਉਹਨੂੰ ਤਰਜੀਹ ਦੇ ਰਹੇ ਨੇ ਔਰ ਪ੍ਰਧਾਨ ਮੰਤਰੀ ਦੇ ਦੌਰੇ ਤੋਂ ਪਹਿਲਾਂ ਹੀ ਉਹਨਾਂ ਨੇ ਇਹ ਸਕਾਲਰਸ਼ਿਪ ਵੰਡ ਕੇ ਰਾਜਨੀਤਿਕ ਤੌਰ ਤੇ ਇੱਕ ਤਰ੍ਹਾਂ ਨਾਲ ਆਪਣੀ ਸਰਕਾਰ ਦਾ ਏਜੰਡਾ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਇਹ ਇਲਜ਼ਾਮ ਵੀ ਭਗਵੰਤ ਮਾਨ ਨੇ ਲਾਏ ਕਿ ਕਾਂਗਰਸ ਦੀ ਜਿਹੜੀ ਸਰਕਾਰ ਸੀ, ਉਹਨਾਂ ਨੇ ਐਸਸੀ ਸਕਾਲਰਸ਼ਿਪ ਦਾ ਘੁਟਾਲਾ ਕੀਤਾ, ਅਸੀਂ ਉਹ ਪੂਰੀ ਵੰਡੀ। ਹੁਣ ਪ੍ਰਧਾਨ ਮੰਤਰੀ ਸਾਹਿਬ ਜਦੋਂ ਆਉਣਗੇ, ਇਹ ਸਾਰਿਆਂ ਦਾ ਨਜ਼ਰ ਨਜ਼ਰ ਆਊਗੀ ਪ੍ਰਧਾਨ ਮੰਤਰੀ ਸਾਹਿਬ ਦੇ ਦੌਰੇ ਤੇ ਕੀ ਉਹ ਕੋਈ ਵੱਡਾ ਐਲਾਨ ਕਰਕੇ ਜਾਂਦੇ ਨੇ ਜਦੋਂ ਉਹ ਸੰਤ ਨਿਰੰਜਨ ਦਾਸ ਜੀ ਨੂੰ ਮਿਲਦੇ ਨੇ, ਇਹਦੇ ਉੱਪਰ ਵੀ ਨਜ਼ਰ ਸਾਰਿਆਂ ਦੀ ਰਹਿਣੀ ਹੈ।
ਬਿਲਕੁਲ ਬਿਲਕੁਲ, ਇਹ ਪਰਿਸਥਿਤੀਆਂ, ਪਰ ਹੁਣ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਉੱਤੇ ਵੀ ਨਜ਼ਰ ਰਹੂਗੀ। ਜਿਵੇਂ ਕਿ ਡੱਲਾ ਸਾਹਿਬ ਨੇ ਕਿਹਾ। ਡੱਲਾ ਸਾਹਿਬ, ਤੁਸੀਂ ਆਪਣਾ ਵਿਸ਼ਲੇਸ਼ਣ ਸਾਂਝਾ ਕੀਤਾ, ਉਹਦੇ ਵਾਸਤੇ ਧੰਨਵਾਦ, ਔਰ ਆਉਂਦਾ ਸਮਾਂ ਜੋ ਵੀ ਲਿਆਊਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।